ਜੀ ਅ, ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਨੂੰ ਮਾਣ ਬਖਸ਼ਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਜੀ ਆਪਣੇ ਪਿੰਡ ਦੀ ਸਮੂਹ ਸੰਗਤ ਪਿੰਡ ਜਾਂਗਲੇ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਫੇਰ ਇੱਕ ਵਾਰ ਮੌਕਾ ਦਿੱਤਾ। ਪਹਿਲਾਂ ਵੀ ਮੌਕਾ ਦਿੱਤਾ ਹੈ, ਪਿੰਡ ਦੀ ਸੰਗ ਦੀ ਸੇਵਾ ਕੀਤੀ ਆ। ਇਹ ਸੇਵਾ ਬੜੇ ਮਤਲਬ ਪਹਿਲਾਂ ਵੀ ਮਨ ਨਾਲ ਕੀਤੀ ਵੀ ਕੋਈ ਵੀ ਉਹਦੇ ਵਿੱਚ ਬਿਨਾਂ ਭੇਦਭਾਵ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੀਤੀ, ਤਾਂ ਹੀ ਦੁਬਾਰਾ ਮੌਕਾ ਮਿਲਿਆ ਏ। ਬਾਕੀ ਉਦੋਂ ਦੇ ਰਹਿੰਦੇ ਮੇਰੇ ਵਿਕਾਸ ਕਾਰਜ ਕੀ ਸੀ, ਜਿਨ੍ਹਾਂ ਵੱਲ ਮੇਰਾ ਹੁੰਦਾ ਧਿਆਨ ਸੀ, ਉਹ ਹੁਣ ਪਹਿਲ ਦੇ ਆਧਾਰ 'ਤੇ ਕੀਤੇ ਜਾਣਗੇ। ਜਿਵੇਂ ਕਿ ਸਾਡੇ ਐਸੀ ਸ਼ਮਸ਼ਾਨ ਘਾਟ ਸੀ, ਉਹਦਾ ਰਸਤਾ ਸੀ ਜੀ। ਸਾਡੇ ਇੱਕ ਕਲੋਨੀ ਇੱਧਰ ਬਾਹਰ ਬਾਹਰ ਮਜ਼੍ਹਬੀ ਸਿੰਘਾਂ ਦੀ, ਉਹਦਾ ਰਸਤਾ ਕਾਫੀ ਉਦੋਂ ਦਾ ਹੀ ਮੇਰੇ ਟਾਈਮ ਤੋਂ ਲਮਕਿਆ ਸੀ, ਉਹਨਾਂ ਦੇ ਹੀ। ਬਾਕੀ ਪਿੰਡ ਦੇ ਵਿੱਚ ਵਧੀਆ ਉਪਰਾਲਾ ਕਰਾਂਗੇ, ਜਿੱਦਾਂ ਸੀ ਸੀ ਟੀ ਵੀ ਕੈਮਰੇ। ਵੱਡੀ ਗੱਲ ਜੀ ਬੱਚਿਆਂ ਨੂੰ ਗਰਾਊਂਡ ਦੀ ਬੜੀ ਦਿੱਕਤ ਸੀ, ਸਭ ਤੋਂ ਪਹਿਲਾ ਉਪਰਾਲਾ ਸਾਡਾ ਹੁਣ ਉਹ ਉਹ ਹੋਣ ਜਾ ਰਿਹਾ। ਅਸੀਂ ਬੱਚਿਆਂ ਦੀ ਕਬੱਡੀ ਖੇਡ, ਜਿਸ ਤਰ੍ਹਾਂ ਵਾਲੀਬਾਲ ਵਾਲੀ, ਉਹ ਪਿੰਡ ਨੂੰ ਵਧੀਆ ਦਿੱਖ ਵਾਲੀ ਆਪਣਾ ਪਲੇਟਫਾਰਮ ਬਣਾ ਕੇ ਦੇਵਾਂਗੇ, ਜਿਸ ਵਿੱਚ ਬੱਚੇ ਨੌਜਵਾਨ ਖੇਡਾਂ ਨਾਲ ਜੁੜਨ ਅਤੇ ਪਿੰਡ ਦਾ ਨਾਮ ਰੋਸ਼ਨ ਕਰਨ।
ਜੀ ਸਰਪੰਚ ਸਾਹਿਬ, ਤੁਹਾਨੂੰ ਕੀ ਲੱਗਦਾ ਕਿਹੜਾ ਮੇਨ ਮੇਜਰ ਕੰਮ ਜਿਹੜਾ ਵਾ ਜੋ ਪਿਛਲੀ ਪੰਚਾਇਤ ਦਾ ਅਧੂਰਾ ਰਹਿ ਗਿਆ ਸੀ, ਤੁਹਾਡੀ ਬਣੀ ਪੰਚਾਇਤ ਵੱਲੋਂ ਪੂਰਾ ਕਰਾਇਆ ਜਾਣਾ?
ਸਾਡੇ ਥੋੜ੍ਹੀ ਜਿਹੀ ਨਾ ਪਾਣੀ ਦੀ ਦਿੱਕਤ ਹੀ ਜ਼ਿਆਦਾ ਜੀ, ਉਹ ਪਾਣੀ ਦਾ ਨਾ ਸੀਵਰੇਜ ਦਾ ਜ਼ਿਆਦਾ ਸੀ ਜੇ ਕੰਮ, ਉਹ ਸਾਡਾ ਥੋੜ੍ਹਾ ਜਿਹਾ ਰਹਿ ਗਿਆ। ਹੁਣ ਵੱਡਾ ਇੱਕ ਛੱਪੜ ਪਟਾਈ ਦੀ ਸਾਡੀ ਚੱਲ ਰਹੀ ਹੈ ਜੀ, ਉਹ ਅਸੀਂ ਹੁਣ ਪਟਾਉਣਾ ਸ਼ੁਰੂ ਕਰਨਾ, ਜਿਹੜਾ ਪਾਣੀ ਦੇ ਨਿਕਾਸ ਦਾ ਸਭ ਨੂੰ ਇਹ ਵਾ ਇੱਕ ਮੇਨ ਮੁੱਦਾ। ਬਾਕੀ ਸੀ ਜੀ ਗਰੀਬ ਘਰਾਂ ਦੇ ਜਿਹੜੇ ਕੱਚੇ ਘਰ ਸੀ ਜੀ, ਵੱਡਾ ਉਪਰਾਲਾ ਤਾਂ ਇਹ ਆ ਵੀ ਉਹ ਹੁਣ ਕਾਫੀ ਸਾਡੀ ਆਮ ਪਾਰਟੀ ਦੀ ਸਰਦਾਰ ਬਲਬੀਰ ਸਿੰਘ ਪੰਨੂ ਦੀ ਰਹਿਨੁਮਾਈ ਹੇਠ ਕਾਫੀ ਘਰ ਸਾਡੇ ਪਾਸ ਹੋ ਚੁੱਕੇ ਨੇ, ਉਹਨਾਂ ਦੇ ਕੰਮ ਅਸੀਂ ਸ਼ੁਰੂ ਕਰ ਦਿੱਤੇ ਨੇ ਕਾਫੀ ਕਮਰਿਆਂ ਦੇ, ਅਤੇ ਬਾਕੀ ਬਾਥਰੂਮਾਂ ਦੇ, ਲੈਟਰਿਨ ਬਾਥਰੂਮਾਂ ਦੇ ਇਹ ਪਾਸ ਕਰਵਾਏ ਨੇ। ਅਤੇ ਮੈਂ ਧੰਨਵਾਦ ਕਰਦਾ ਸਰਕਾਰ ਦਾ ਵੀ ਜਿਨ੍ਹਾਂ ਨੇ ਗਰੀਬਾਂ ਨੂੰ ਗ੍ਰਾਂਟਾਂ ਦੇ ਕੇ ਨਵਾਜਿਆ ਅਤੇ ਉਹ ਕੱਚਿਆਂ ਘਰਾਂ 'ਚੋਂ ਹੁਣ ਪੱਕੇ ਘਰਾਂ ਵਿੱਚ ਵਸਣ ਜਾ ਰਹੇ ਨੇ। ਇਹ ਵੱਡਾ ਉਪਰਾਲਾ ਹੀ ਅਸੀਂ ਸ਼ੁਰੂ ਕਰ ਦਿੱਤਾ ਜੀ। ਬਾਕੀ ਜੀ ਪਿੰਡ ਦਾ ਸਭ ਤੋਂ ਮੇਨ ਗੱਲ ਇਹ ਵੀ ਅਸੀਂ ਨਸ਼ੇ ਖਿਲਾਫ ਮਤਾ ਇੱਕ ਪਾਇਆ ਵਾ ਵੀ ਪਿੰਡ ਦੇ ਵਿੱਚ ਜਿਹੜਾ ਕੋਈ ਨਸ਼ਾ ਵੇਚੇਗਾ ਜਾਂ ਕਰਦਾ ਜਾਂ ਕੋਈ ਵੀ ਉਹਦੇ ਨਾਲ ਅਣਹੋਣੀ ਹੁੰਦੀ ਆ, ਸਾਡੀ ਪੰਚਾਇਤ ਜਾਂ ਸਾਡਾ ਕੋਈ ਵੀ ਨੁਮਾਇੰਦਾ ਉਹਦੇ ਨਾਲ ਨਹੀਂ ਜਾਏਗਾ, ਇੱਕ ਚੋਰੀ ਵਾਲੇ ਦੇ ਅਤੇ ਇੱਕ ਇਸ ਕੇਸ ਦੇ ਵੀ ਨਸ਼ੇ ਦੇ ਪਿੱਛੇ, ਕਿਉਂਕਿ ਪਿੰਡ ਅਸੀਂ ਫੇਰ ਹੀ ਤਰੱਕੀ 'ਤੇ ਆਊਗਾ ਜੇ ਅਸੀਂ ਥੋੜ੍ਹੇ ਜਿਹੇ ਆਪਣਾ ਪਿੰਡ ਲੈਵਲ 'ਤੇ ਕੁਝ ਕਰਾਂਗੇ ਤਾਂ। ਹਾਂਜੀ।
ਅ, ਸਰਪੰਚ ਸਾਹਿਬ, ਮਨਰੇਗਾ ਦੀ ਗੱਲ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਤੁਸੀਂ ਆਮ ਸੁਣਿਆ ਹੋਵੇਗਾ ਰੁਜ਼ਗਾਰ ਨਹੀਂ ਮਿਲਦਾ, ਉਹ ਨਜਾਇਜ਼ ਨਾਂ ਪਾਈ ਜਾਂਦੇ ਨੇ, ਉਹਦੇ ਖਾਤਿਆਂ 'ਚ ਸਿੱਧੇ ਪੈਸੇ ਚਲੇ ਜਾਂਦੇ ਨੇ। ਸੋ ਆਪ ਜੀ ਦੀ ਅਗਵਾਈ ਦੇ ਵਿੱਚ ਨਵੀਂ ਬਣੀ ਪੰਚਾਇਤ ਨੂੰ ਕਿਵੇਂ ਉਪਰਾਲਾ ਕੀਤਾ ਹੈ, ਕਿਵੇਂ ਦੇਖਿਆ ਜੀ?
ਨਹੀਂ ਨਹੀਂ ਜੀ, ਇੱਦਾਂ ਤਾਂ ਕੋਈ ਨਹੀਂ ਹੈ, ਚਲੋ ਪਿੱਛੇ ਹੋ ਗਿਆ ਹੈਗਾ ਹੁਣ ਜੀ। ਬਾਕੀ ਹਰੇਕ ਗਰੀਬ ਵਰਗ ਨੂੰ ਪਿੰਡ ਅਸੀਂ ਕੰਮ ਚਾਲੂ ਕਰਵਾਇਆ, ਸਿਰਫ ਉਹਦੇ ਵਿੱਚ ਸਿਰਫ ਕੋਈ ਵੀ ਲਿਸਟ ਕਢਾ ਕੇ ਦੇਖ ਸਕਦਾ, ਸਿਰਫ ਜਿਹੜੇ ਬੰਦੇ ਕੰਮ ਕਰਨ ਵਾਲੇ ਆ ਉਸਦੀ ਹੀ ਹਾਜ਼ਰੀ ਲੱਗਦੀ ਹੈ। ਬਾਕੀ ਔਨਲਾਈਨ ਸਿਸਟਮ ਸਾਰਾ ਜੀ, ਹੁਣ ਹਾਜ਼ਰੀ ਉਹਦੀ ਲੱਗਦੀ ਹੈ ਜਿਹੜਾ ਕੋਈ ਕੰਮ 'ਤੇ ਜਾਂਦਾ। ਕੋਈ ਇੱਦਾਂ ਦਾ ਕੋਈ ਚੱਕਰ ਨਹੀਂ ਵੀ ਆਪਣੇ ਪੰਜ ਪੰਜ ਦਸ ਦਸ ਨਾਂ ਪਾ ਲਏ, ਉਹੋ ਜਿਹਾ ਕੋਈ ਨਾ ਹੀ ਅਸੀਂ ਗਲਤ ਕੰਮ ਕਰਨਾ, ਕਿਉਂਕਿ ਅੱਗੇ ਗਲਤ ਕੰਮ ਨਹੀਂ ਕੀਤਾ ਤਾਂ ਹੀ ਸਾਨੂੰ ਪਿੰਡ ਨੇ ਦੁਬਾਰਾ ਚੁਣਿਆ ਵਾ। ਇਸੇ ਜੋ ਪਿੱਛੇ ਹੋ ਗਿਆ ਅਸੀਂ ਉਹਨਾਂ ਦੀ ਗੱਲ ਨਹੀਂ ਕਰਦੇ, ਅਸੀਂ ਤਾਂ ਆਪਣੀ ਗੱਲ ਕਰਾਂਗੇ ਵੀ ਅਸੀਂ ਕਿਸੇ ਦਾ ਕੋਈ ਨਾ ਧੱਕਾ ਨਾ ਕਿੱਦਾਂ ਨਜਾਇਜ਼ ਨਹੀਂ ਹੋਏਗੀ।
ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਤੁਹਾਡੀ ਪੰਚਾਇਤ ਵੱਲੋਂ ਉਹਨਾਂ ਵਾਸਤੇ ਕੀ ਪਲੇਟਫਾਰਮ ਹੋਵੇਗਾ?
ਹਾਂਜੀ ਹਾਂਜੀ ਨੌਜਵਾਨਾਂ ਨੇ ਜੀ, ਸਾਰੇ ਯੂਥ ਮੇਰੇ ਐਨ ਆਰ ਵੀਰਾਂ ਨੇ ਹੀ ਮੈਨੂੰ ਐਰਕਾ ਉਤਸ਼ਾਹਿਤ ਕੀਤਾ ਵੀ ਅਸੀਂ ਇੱਕ ਵਾਰ ਫੇਰ ਇਹ ਕੰਮ ਕਰਨਾ। ਉਹਨਾਂ ਨੇ ਨੌਜਵਾਨਾਂ ਨੇ ਸਾਨੂੰ ਤਕਰੀਬਨ ਸਰਪੰਚੀ ਦਵਾਈ ਹੈ ਜੀ ਐਰਕਾ। ਉਹਨਾਂ ਲਈ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਵੀ ਸਾਡਾ ਸਭ ਤੋਂ ਪਹਿਲਾਂ ਸਾਡਾ ਗਰਾਊਂਡ ਜਿਹੜੀ ਸਕੂਲ ਦੀ ਅਸੀਂ ਉਹ ਬਣਾਉਣ ਜਾ ਰਹੇ ਹਾਂ। ਇੱਕ ਨਸ਼ਿਆਂ ਦਾ ਉਪਰਾਲਾ ਕੀਤਾ ਜੀ। ਇਸ ਕਰਕੇ ਜਿਉਂ ਦੀ ਆਪਣੀ ਪੰਚਾਇਤ ਬਣੀ ਆ, ਕਾਫੀ ਡਰ ਪਿਆ ਸਾਰਿਆਂ ਨੂੰ ਵੀ ਗਲਤ ਕੰਮ ਸਾਡੇ ਪਿੰਡ ਵਿੱਚ ਬਹੁਤ ਘਟਿਆ ਵਾ, ਨਸ਼ੇ ਨੁਸ਼ੇ ਵਾਲਾ ਵੀ। ਪਹਿਲਾਂ ਕੁਝ ਨਾ ਕੁਝ ਥੋੜ੍ਹਾ ਬਹੁਤਾ ਹੈਗਾ ਸੀ ਖਾਣ ਪੀਣ ਵਾਲੇ ਦਾ, ਪਰ ਉਹ ਵੀ ਦੱਸ ਦਿੱਤਾ ਅਸੀਂ ਮੀਟਿੰਗ ਕਰਕੇ ਆਏ, ਮੀਟਿੰਗ ਕਰਕੇ ਵੀ ਅਸੀਂ ਕਿਸੇ ਦੀ ਵੀ ਮਦਦ ਨਹੀਂ ਕਰਨੀ ਨਸ਼ੇ ਖਿਲਾਫ। ਅਸੀਂ ਨਸ਼ੇ ਦੇ ਬਿਲਕੁਲ ਉਲਟ ਹਾਂ, ਨਾ ਆਪਾਂ ਜਾਵਾਂਗੇ, ਨਾ ਸਾਡਾ ਕੋਈ ਪੰਚਾਇਤ ਮੈਂਬਰ, ਨਾ ਹੀ ਸਾਡਾ ਕੋਈ ਮੋਹਤਬਰ ਜਾਊਗਾ ਨਸ਼ੇ ਵਾਲੇ ਦੇ ਹੱਕ 'ਚ ਜੀ। ਅਤੇ ਅਸੀਂ ਬੱਚਿਆਂ ਲਈ ਪਲੇਅ ਗਰਾਊਂਡ ਬਣਾਉਣ ਜਾ ਰਹੇ ਹਾਂ, ਜੋ ਕਿ ਨਾਲ ਇੱਕ ਜਿੰਮ ਬਣਾਵਾਂਗੇ ਵਧੀਆ। ਅੱਗੇ ਵੀ ਬਣਵਾਈ ਸੀ ਮੈਂ ਆਪਣੇ ਜਦੋਂ ਪਹਿਲਾਂ ਸੀ ਆਪਣੇ ਕੋਲ ਸਰਪੰਚੀ, ਉਦੋਂ ਵੀ ਜਿੰਮ ਦਾ ਕਮਰਾ ਬਹੁਤ ਵਧੀਆ, ਮਸ਼ੀਨਾਂ ਲੈ ਕੇ ਰੱਖੀਆਂ ਸੀ। ਹੁਣ ਵੀ ਉਸੇ ਤਰ੍ਹਾਂ ਹੀ ਜਿੰਮ ਬਣਾਈ ਜਾਊਗੀ, ਜੋ ਕਿ ਬੱਚੇ ਜਿਹੜੇ ਆ ਖੇਡ ਦੇ ਨਾਲ ਜੁੜਨ ਅਤੇ ਪਿੰਡ ਦਾ ਨਾਮ ਰੋਸ਼ਨ ਕਰਨ ਜੀ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਸਕੂਲ ਪੂਰਾ ਸਟਾਫ ਆ, ਕਿਤੇ ਕਮੀ ਲੱਗਦੀ?
ਹਾਂਜੀ, ਇਹ ਨਾ ਸਾਡੇ ਬੜੀ ਵੱਡੀ ਤੰਗੀ ਹੈ ਜੀ। ਸਾਡਾ ਸਕੂਲ ਸੀ ਪਹਿਲਾਂ ਅੱਠਵੀਂ ਤੱਕ, ਫਿਰ ਅਸੀਂ ਉਹਨੂੰ ਡੇਢ ਕੁ ਕਿੱਲਾ ਗਰਾਊਂਡ ਲਈ ਦਿੱਤਾ ਵੀ ਦਸਵੀਂ ਤੱਕ ਹੋ ਜੇ। ਉਹ ਸਕੂਲ 'ਤੇ ਸਾਡਾ ਦਸਵੀਂ ਤੱਕ ਅਪਗ੍ਰੇਡ ਹੋ ਗਿਆ, ਪਰ ਉਹ ਕਿਸ ਕਾਰਨ ਉਹ ਰਹਿ ਗਿਆ ਵਾ। ਸਟਾਫ ਦੀ ਬਹੁਤ ਹੀ ਤੰਗੀ ਹੈ। ਚਲੋ ਪ੍ਰਸ਼ਾਸਨ ਨੂੰ ਮੰਗ ਕਰਦੇ ਅੱਜ ਜਰੀਏ ਰਾਹੀਂ ਵੀ ਸਾਨੂੰ ਸਟਾਫ ਮੁਹੱਈਆ ਕਰਾਈ ਜਾਵੇ ਅਤੇ ਸਾਡੇ ਨੌਵੀਂ ਦਸਵੀਂ ਕਲਾਸ ਇੱਥੇ ਸ਼ੁਰੂ ਕੀਤੀ ਜਾਵੇ, ਕਿਉਂਕਿ ਹੋ ਨਹੀਂ ਰਹੀ। ਇਹ ਸਾਲ ਕੁ ਤੋਂ ਲਟਕਦਾ ਮਸਲਾ ਆ ਰਿਹਾ ਜੀ।
ਸਰਪੰਚ ਸਾਹਿਬ, ਅ, ਰਾਸ਼ਨ ਕਾਰਡ ਦੀ ਪਿੰਡਾਂ 'ਚ ਕਾਫੀ ਸਮੱਸਿਆ ਹੁੰਦੀ ਆ, ਤੁਸੀਂ ਆਮ ਸੁਣਿਆ ਹੋਵੇਗਾ, ਪੈਨਸ਼ਨ ਦੀ ਵੀ ਕਿਤੇ ਨਾ ਕਿਤੇ ਹੁੰਦੀ ਹੈ। ਸੋ ਗਰੀਬ ਲੋਕਾਂ ਨੂੰ ਜਿਹੜਾ ਵਾ ਉਹ ਜਿਹੜੇ ਯੋਗ ਹੁੰਦੇ ਨੇ ਉਹਨਾਂ ਨੂੰ ਜਿਹੜਾ ਰਾਸ਼ਨ ਨਹੀਂ ਮਿਲਦਾ।
ਬਿਲਕੁਲ ਜੀ ਬਿਲਕੁਲ, ਮੈਂ ਇਸ ਗੱਲ ਨਾਲ ਤੁਹਾਡੇ ਨਾਲ ਸਹਿਮਤ ਹਾਂ ਵੀ ਜਿਹੜੇ ਯੋਗ ਨੇ ਉਹ ਕਾਫੀ ਅਜੇ ਬਣਨ ਵਾਲੇ ਆ ਜੀ, ਅਯੋਗ ਕਾਫੀ ਬਣੇ ਆ, ਉਹਨਾਂ ਦੇ ਅਸੀਂ ਅੱਗੇ ਵੀ ਉਲਟੇ ਹਾਂ ਅਤੇ ਹੁਣ ਵੀ ਉਲਟੇ ਹਾਂ। ਅਸੀਂ ਮਤਲਬ ਇਹ ਜਿਹੜੀ ਸਹੂਲਤ ਹੈ ਗਰੀਬਾਂ ਨੂੰ ਹੀ ਮਿਲਣੀ ਚਾਹੀਦੀ ਹੈ। ਅਸੀਂ ਉਹਨਾਂ ਸਹਿਮਤ ਹਾਂ ਵੀ ਰਾਸ਼ਨ ਕਾਰਡ ਦੁਬਾਰਾ ਇਨਕੁਆਇਰੀ ਹੋਵੇ ਅਤੇ ਗਰੀਬਾਂ ਦੇ ਬਣਨੇ ਚਾਹੀਦੇ ਨੇ। ਇਹ ਜਿਹੜੀ ਤੁਸੀਂ ਗੱਲ ਦੱਸੀ ਬਿਲਕੁਲ ਸਹੀ ਹੈ ਵੀ ਅਯੋਗ ਵੀ ਬਣੇ ਨੇ, ਜੋ ਕਿ ਬਣਨੇ ਨਹੀਂ ਚਾਹੀਦੇ।
ਸਰਪੰਚ ਸਾਹਿਬ, ਪਿੰਡਾਂ ਦੇ ਵਿੱਚ ਕਈ ਵਾਰੀ ਝਗੜਾ ਇੰਨਾ ਕੁ ਵੱਧ ਜਾਂਦਾ, ਲੋਕਾਂ ਨੂੰ ਥਾਣੇ ਕਿਰਾਏ ਧੱਕੇ ਖਾਣੇ ਪੈਂਦੇ ਆ, ਉਦੋਂ ਪੈਸਾ ਵੀ ਬਰਬਾਦ ਹੁੰਦਾ, ਸਮਾਂ ਵੀ ਬਰਬਾਦ ਹੁੰਦਾ। ਸੋ ਆਪ ਜੀ ਦੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਵੇ?
ਨਹੀਂ, ਅਸੀਂ ਤਾਂ ਸਭ ਨੂੰ ਪਹਿਲਾਂ ਇਹੋ ਹਮਾਇਤ ਕਰਦੇ ਹਾਂ ਵੀ ਜੇ ਕੋਈ ਗੱਲਬਾਤ ਹੁੰਦੀ ਪਹਿਲਾਂ ਸਾਡੇ ਤੱਕ ਪਹੁੰਚਾਓ। ਅਸੀਂ ਘਰ ਘਰ ਜਾ ਕੇ ਮਤਲਬ ਜੇ ਕੋਈ ਮਸਲਾ ਤੁਹਾਡਾ ਬਹਿ ਕੇ ਹੱਲ ਹੁੰਦਾ ਤਾਂ ਉਹ ਵਧੀਆ ਗੱਲ ਹੈ, ਫਿਰ ਹੀ ਥਾਣੇ ਵੱਲ ਜਾਈਏ। ਸਾਡੀ ਤਾਂ ਸਾਰਿਆਂ ਨੂੰ ਇਹੋ ਗੁੰਜਾਇਸ਼ ਆ। ਅੱਗੇ ਵੀ ਅਸੀਂ ਇੱਦਾਂ ਹੀ ਕਰਦੇ ਹਾਂ, ਜਿਹੜਾ ਤਾਂ ਸਾਨੂੰ ਪੁੱਛਦਾ ਜਾਂ ਕਿੱਦਾਂ, ਜੇ ਅਸੀਂ ਕੋਸ਼ਿਸ਼ ਕਰੀਦੀ ਹੈ ਉਹਦਾ ਪਿੰਡ ਵਿੱਚ ਬਹਿ ਕੇ ਅਤੇ ਹੱਲ ਕਰਵਾਇਆ ਜਾਵੇ, ਭਾਵੇਂ ਕੋਈ ਵੀ ਲੜਾਈ ਝਗੜਾ ਹੋਵੇ, ਇਹਨਾਂ ਕੰਮਾਂ 'ਚ ਨਾ ਹੀ ਕੋਰਟ ਕਚਹਿਰੀਆਂ 'ਚ ਪਿਆ ਜਾਵੇ ਜੀ।
ਸਰਪੰਚ ਸਾਹਿਬ, ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ ਨੇ। ਸੋ ਪਿੰਡ ਦੇ ਵਿੱਚ ਧੜੇਬੰਦੀ ਹੋਣ ਕਰਕੇ ਜਿਹੜੇ ਮਿਡਲ ਕਲਾਸ ਜਾਂ ਗਰੀਬ ਲੋਕ ਹੁੰਦੇ ਨੇ, ਗਰੀਬੀ ਰੇਖਾ, ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀ ਧੜੇਬੰਦੀ ਕਰਕੇ। ਸੋ ਆਪ ਜੀ ਦੀ ਰਹਿਨੁਮਾਈ ਹੇਠ ਨਵ ਨਿਯੁਕਤ ਦੀ ਪੰਚਾਇਤ ਬਣੀ ਹੈ, ਕਿਵੇਂ ਉਪਰਾਲਾ ਕੀਤਾ ਜਾਵੇਗਾ?
ਨਹੀਂ ਜੀ, ਬਿਲਕੁਲ ਠੀਕ ਹੈ ਜੀ। ਇਹ ਜਿਹੜੀ ਆ ਸੁਵਿਧਾ ਹਰ ਗਰੀਬ ਦੇ ਪਹੁੰਚੂਗੀ, ਜਿਹੜੀ ਜਿਹੜੀ ਪਿੱਛੋਂ ਆ ਰਹੀ, ਜੇ ਤੁਹਾਨੂੰ ਦੱਸਿਆ ਵੀ ਕੱਚੇ ਕਮਰਿਆਂ ਦੀਆਂ ਯੋਗ ਹੀ ਮਿਲੀਆਂ ਅਤੇ ਯੋਗ ਹੀ ਅਗਾਂਹ ਮਿਲਣਗੀਆਂ। ਇਹੋ ਜਿਹਾ ਕੋਈ ਨਹੀਂ ਵੀ ਪਾਰਟੀ ਬਾਜੀ ਨਾਲ ਸਾਡੇ ਨਾਲ ਕੋਈ ਰਹਿ ਰਿਹਾ ਜਾਂ ਕਿਸ ਤਰ੍ਹਾਂ, ਕੋਈ ਨਹੀਂ ਜੀ, ਇਹ 'ਚ ਅਮੀਰੀ ਗਰੀਬੀ ਨਹੀਂ। ਇਹ ਯੋਗ ਜਿਹੜੇ ਬਣਦੇ ਨੇ ਉਹਨਾਂ ਨੂੰ ਹੀ ਇਹ ਸਰਕਾਰ ਵੱਲੋਂ ਜੋ ਸਹੂਲਤ ਦਿੰਦੀ ਹੈ ਮੁਹੱਈਆ ਕਰਵਾਈ ਜਾਊਗੀ, ਬਾਕੀ ਨਜਾਇਜ਼ ਕਿਸੇ ਨੂੰ ਨਹੀਂ ਕਰਾਈ ਜਾਊਗੀ ਜੀ।
ਜੀ ਸਰ, ਅਹ ਪਿੰਡ ਦੇ ਲੋਕਾਂ ਨੇ ਤੁਹਾਨੂੰ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ 'ਤੇ ਤਾਜ ਰੱਖਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲੇ ਨੇ ਉਹੀ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਵੀਰਾਂ ਨੇ, ਭੈਣਾਂ ਭਰਾਵਾਂ ਨੇ, ਖਾਸ ਕਰਕੇ ਮੇਰੇ ਬਜ਼ੁਰਗਾਂ ਨੇ ਵੀ ਮੈਨੂੰ ਬਹੁਤ ਮਾਣ ਬਖਸ਼ਿਆ, ਕਿਉਂਕਿ ਇੱਕੋ ਗੱਲ ਕਰਦੇ ਸੀ ਤੈਨੂੰ ਹੀ ਸਰਪੰਚ ਬਣਾਉਣਾ। ਉਹਨਾਂ ਦੀ ਚਲੋ ਖੁਆਇਸ਼ ਉਹਨਾਂ ਦੀ ਪੂਰੀ ਹੋਈ। ਉਹਨਾਂ ਰੀਝ ਇਹਨਾਂ ਨੂੰ ਪਤਾ ਵੀ ਇਹ ਕੰਮ ਕਰ ਸਕਦੇ ਆ ਅਤੇ ਜੋ ਉਹਨਾਂ ਨੇ ਆਸ ਲਾਈ ਆਪਾਂ ਉਹਨਾਂ 'ਤੇ ਖਰੇ ਉਤਰਾਂਗੇ, ਹਰੇਕ ਕੰਮ ਉਹਨਾਂ ਦਾ ਕਰਾਂਗੇ ਬਿਨਾਂ ਭੇਦਭਾਵ, ਬਿਨਾਂ ਪਾਰਟੀਬਾਜ਼ੀ ਤੋਂ। ਸਰਦਾਰ ਬਲਬੀਰ ਸਿੰਘ ਪੰਨੂ ਦੇ ਹੁਕਮ ਤਹਿਤ ਉਹਨਾਂ ਨੂੰ ਵੀ ਦਿਸ਼ਾ ਨਿਰਦੇਸ਼ ਸਰਪੰਚਾਂ ਦੇ 'ਤੇ ਵੀ ਕੋਈ ਪਾਰਟੀਬਾਜ਼ੀ ਨਹੀਂ, ਹਰੇਕ ਦਾ ਕੰਮ ਪਹਿਲ ਦੇ ਆਧਾਰ 'ਤੇ ਕਰੋ ਜੀ, ਅਤੇ ਹਰੇਕ ਦਾ ਕੰਮ ਪਹਿਲ ਦੇ ਆਧਾਰ 'ਤੇ ਹੋਊਗਾ, ਉਹਦੇ ਵਿੱਚ ਕੋਈ ਕਿਸੇ ਨਾਲ ਪਾਰਟੀਬਾਜ਼ੀ ਨਹੀਂ ਆ, ਕੋਈ ਇਹ ਨਹੀਂ ਵੀ ਕੋਈ ਮਾੜਾ ਜਾਂ ਚੰਗਾ, ਨਾ ਜੀ, ਹਰੇਕ ਦਾ ਪਹਿਲ ਦੇ ਆਧਾਰ 'ਤੇ ਹਰੇਕ ਦਾ ਕੰਮ ਹੋਏਗਾ।